ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਬੇਟਾ, ਅੱਜ ਆਪਾਂ ਪਰਿਵਾਰਿਕ ਰਿਸ਼ਤਿਆਂ ਦੇ ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਦਾ ਅਭਿਆਸ ਕਰਾਂਗੇ। ਪਿਤਾ ਜੀ ਦੇ ਮਾਤਾ ਜੀ ਸਾਡੇ ਕੀ ਲੱਗਦੇ ਹਨ? ਪਿਤਾ ਜੀ ਦੇ ਮਾਤਾ ਜੀ ਬੇਟਾ ਨਾਨੀ ਲੱਗਦੇ ਹਨ, ਭੂਆ ਜੀ, ਦਾਦੀ ਜੀ ਜਾਂ ਭੈਣ ਜੀ। ਪਿਤਾ ਜੀ ਦੇ ਮਾਤਾ ਜੀ ਸਾਡੇ ਕੀ ਲੱਗਦੇ ਹਨ? ਦਾਦੀ ਜੀ। ਸ਼ਾਬਾਸ਼। ਮਾਤਾ ਜੀ ਦੀ ਭੈਣ ਕੌਣ ਹੁੰਦੇ ਹਨ? ਬੇਟਾ, ਮਾਮੀ ਜੀ, ਮਾਸੀ ਜੀ, ਭੂਆ ਜੀ ਜਾਂ ਦਾਦੀ ਜੀ। ਮਾਤਾ ਜੀ ਦੀ ਭੈਣ ਕੀ ਹੁੰਦੇ ਨੇ? ਮਾਸੀ ਜੀ। ਭੂਆ ਜੀ ਕੌਣ ਹੁੰਦੇ ਹਨ? ਮਾਤਾ ਜੀ ਦੇ ਭੈਣ ਜੀ, ਪਿਤਾ ਜੀ ਦੇ ਭੈਣ ਜੀ, ਦਾਦੀ ਜੀ ਦੀ ਭੈਣ ਜਾਂ ਨਾਨੀ ਜੀ ਦੀ ਭੈਣ। ਕੌਣ ਹੁੰਦੇ ਨੇ ਭੂਆ ਜੀ? ਪਿਤਾ ਜੀ ਦੀ ਭੈਣ। ਮਾਮਾ ਜੀ ਕਿਸ ਦੇ ਭਰਾ ਹੁੰਦੇ ਹਨ? ਮਾਤਾ ਜੀ ਦੇ, ਮਾਮੀ ਜੀ ਦੇ, ਭੂਆ ਜੀ ਦੇ, ਫੁੱਫੜ ਜੀ ਦੇ। ਮਾਮਾ ਜੀ ਕਿਸ ਦੇ ਭਰਾ ਹੁੰਦੇ ਹਨ? ਮਾਤਾ ਜੀ ਦੇ। ਸ਼ਾਬਾਸ਼। ਭੂਆ ਜੀ ਦੇ ਪਤੀ ਨੂੰ ਕੀ ਕਹਿੰਦੇ ਹਨ? ਮਾਮਾ ਜੀ, ਮਾਸੜ ਜੀ, ਚਾਚਾ ਜੀ, ਫੁੱਫੜ ਜੀ। ਭੂਆ ਜੀ ਦੇ ਪਤੀ ਨੂੰ ਕੀ ਕਹਿੰਦੇ ਨੇ? ਫੁੱਫੜ ਜੀ। ਤੁਹਾਡੀ ਮਾਤਾ ਜੀ ਦੇ ਪਿਤਾ ਜੀ ਤੁਹਾਡੇ ਕੀ ਲੱਗਦੇ ਹਨ? ਹਾਂ ਬੇਟਾ, ਮਾਤਾ ਜੀ ਦੇ ਪਿਤਾ ਜੀ ਮਾਮਾ ਜੀ, ਮਾਸੜ ਜੀ, ਦਾਦਾ ਜੀ, ਨਾਨਾ ਜੀ। ਮਾਤਾ ਜੀ ਦੇ ਪਿਤਾ ਨਾਨਾ ਜੀ। ਤੁਹਾਡੇ ਪਿਤਾ ਜੀ ਦੇ ਛੋਟੇ ਭਰਾ ਦੀ ਪਤਨੀ ਤੁਹਾਡੇ ਕੀ ਲੱਗਦੇ ਹਨ? ਬੇਟਾ, ਚਾਚੀ, ਭੂਆ, ਮਾਸੀ ਜਾਂ ਭੈਣ। ਕੀ ਲੱਗਦੇ ਨੇ? ਚਾਚੀ। ਸ਼ਾਬਾਸ਼। ਇਹਨਾਂ ਵਿੱਚੋਂ ਕਿਹੜਾ ਰਿਸ਼ਤਾ ਨਾਨਕਿਆਂ ਨਾਲ ਸੰਬੰਧਿਤ ਨਹੀਂ ਹੈ? ਨਾਨੀ ਜੀ, ਮਾਮਾ ਜੀ, ਮਾਸੀ ਜੀ, ਤਾਇਆ ਜੀ। ਹਾਂ ਬੇਟਾ, ਤਾਇਆ ਜੀ। ਤਾਇਆ ਜੀ ਦਾਦਕਿਆਂ ਦੇ ਰਿਸ਼ਤਿਆਂ ਵਿੱਚ ਆਉਂਦੇ ਹਨ। ਇਹਨਾਂ ਵਿੱਚੋਂ ਕਿਹੜਾ ਰਿਸ਼ਤਾ ਦਾਦਕਿਆਂ ਨਾਲ ਸੰਬੰਧਿਤ ਨਹੀਂ ਹੈ? ਦਾਦੀ ਜੀ, ਮਾਮਾ ਜੀ, ਚਾਚੀ ਜੀ, ਤਾਇਆ ਜੀ। ਮਾਮਾ ਜੀ, ਕਿਉਂਕਿ ਸਾਰੇ ਰਿਸ਼ਤੇ ਦਾਦਕਿਆਂ ਨਾਲ ਹਨ ਤੇ ਮਾਮਾ ਜੀ ਨਾਨਕਿਆਂ ਨਾਲ ਸੰਬੰਧਿਤ ਹਨ। ਤੁਹਾਡੀ ਮਾਤਾ ਜੀ ਦੀ ਭੈਣ ਦਾ ਪਤੀ ਤੁਹਾਡਾ ਕੀ ਲੱਗਦਾ ਹੈ?
ਮਾਸੜ, ਮਾਮਾ, ਫੁੱਫੜ ਜੀ, ਤਾਇਆ ਜੀ। ਮਾਤਾ ਜੀ ਦੀ ਭੈਣ ਦਾ ਪਤੀ ਮਾਸੜ, ਮਾਸੀ ਦਾ ਪਤੀ ਮਾਸੜ ਜੀ। ਤੁਹਾਡੀ ਭੈਣ ਦੀ ਪੁੱਤਰੀ ਤੁਹਾਡੀ ਕੀ ਲੱਗਦੀ ਹੈ? ਭਤੀਜੀ, ਪੁੱਤਰੀ, ਭੈਣ, ਭਾਣਜੀ। ਭੈਣ ਦੀ ਪੁੱਤਰੀ ਕੀ ਲੱਗਦੀ ਹੈ? ਭਾਣਜੀ। ਤੁਹਾਡੇ ਭਰਾ ਦੀ ਪਤਨੀ ਤੁਹਾਡੀ ਕੀ ਲੱਗਦੀ ਹੈ? ਭਰਜਾਈ, ਚਾਚੀ, ਤਾਈ, ਮਾਸੀ। ਕੀ ਲੱਗਦੀ ਹੈ? ਭਰਜਾਈ, ਜਿਨ੍ਹਾਂ ਨੂੰ ਅਸੀਂ ਭਾਬੀ ਜੀ ਵੀ ਕਹਿ ਦਿੰਦੇ ਹਾਂ। ਤੁਹਾਡੇ ਚਾਚਾ ਜੀ ਤੁਹਾਡੀ ਮਾਤਾ ਜੀ ਦੇ ਕੀ ਲੱਗਦੇ ਹਨ? ਭਰਾ, ਚਾਚਾ, ਦਿਓਰ, ਸਹੁਰਾ। ਦਿਓਰ, ਸ਼ਾਬਾਸ਼। ਭੈਣ ਦੇ ਪਤੀ ਨੂੰ ਕੀ ਕਹਿੰਦੇ ਹਨ? ਭਰਾ, ਜੀਜਾ, ਦਿਓਰ, ਸਾਲਾ। ਭੈਣ ਦੇ ਪਤੀ ਨੂੰ ਜੀਜਾ ਜੀ, ਸ਼ਾਬਾਸ਼। ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਅੱਜ ਦੀ ਵੀਡੀਓ ਤੋਂ ਵੀ ਤੁਸੀਂ ਬਹੁਤ ਲਾਭ ਉਠਾਓਗੇ। ਧੰਨਵਾਦ, ਸ਼ੁਕਰੀਆ।